ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਗੁਰਿੰਦਰ ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਆਪਾਂ ਗੱਲਾਂ ਉਹੀ ਰਿਪੀਟ ਕਰਨੀਆਂ ਨੇ ਜੋ ਤੁਹਾਨੂੰ ਹੌਸਲਾ ਦੇਣ, ਪੋਜ਼ਿਟਿਵਿਟੀ ਦੇਣ, ਮੋਟੀਵੇਸ਼ਨ ਦੇਣ। ਅੱਜ ਦਾ ਵਿਸ਼ਾ ਮੈਂ ਚੁਣਿਆ ਜੀ ਜੋ ਮਾਨਸਿਕ ਸਿਹਤ ਉਹਦੇ ਜਿਹੜੇ ਮਾਹਰ ਨੇ, ਪੰਜ ਖੋਜਾਂ ਨੇ ਉਹਨਾਂ ਦੀਆਂ ਸਾਡੀ ਮਾਨਸਿਕਤਾ ਨੂੰ ਲੈ ਕੇ ਕਿ ਕਿਹੜਾ ਬੰਦਾ ਜਦੋਂ ਕੀ ਕਰਦਾ ਵਾ ਤੇ ਉਹਦੇ ਲੱਛਣ ਕੀ ਹੋ ਸਕਦੇ ਨੇ। ਪੰਜ ਗੱਲਾਂ ਜੋ ਤੁਹਾਡੇ ਕੰਮ ਆਉਣਗੀਆਂ ਜ਼ਿੰਦਗੀ 'ਚ। ਆਜੋ ਜੀ ਕਰਦੇ ਹਾਂ ਉਹਦੇ ਬਾਰੇ ਵਿਚਾਰ ਚਰਚਾ। ਪਹਿਲੀ ਗੱਲ ਹੈ ਜੀ ਕਿ ਜਿਹੜੇ ਲੋਕ ਜ਼ਿਆਦਾ ਸੌਂਦੇ ਨੇ, ਇਹ ਹੋ ਸਕਦਾ ਕਿ ਉਹ ਅੰਦਰੋਂ ਖੁਸ਼ ਨਾ ਹੋਣ। ਇਹ ਗੱਲ ਕਈ ਵਾਰੀ ਹੋਈ ਆ ਤੇ ਇਹ ਵੀ ਮੈਂ ਜ਼ਰੂਰ ਕਹਿ ਦੇਣਾ ਚਾਹੁੰਦਾ ਵਾਂ ਕਿ ਜ਼ਰੂਰੀ ਨਹੀਂ ਹਰ ਕਿਸੇ ਤੇ ਇਹ ਗੱਲ ਲਾਗੂ ਹੋਊਗੀ, ਪਰ ਬਹੁਤੇ ਕੇਸਾਂ ਦੇ ਵਿੱਚ ਹੋ ਸਕਦਾ। ਹੁਣ ਜਦੋਂ ਮੈਂ ਇਹ ਗੱਲ ਕਰਦਾ ਨਾ ਵੀ ਜਿਹੜੇ ਲੋਕ ਜ਼ਿਆਦਾ ਸੌਂਦੇ ਨੇ ਉਹ ਅੰਦਰੋਂ ਖੁਸ਼ ਨਹੀਂ, ਤੇ ਲੋਕ ਇਹ ਜ਼ਰੂਰ ਸੋਚਦੇ ਹੋਣਗੇ, ਕਮੈਂਟ ਵੀ ਆ ਜਾਂਦੇ ਕਈ ਵਾਰ ਵੀ ਜਿਹੜੇ ਲੋਕ ਖੁਸ਼ ਹੀ ਨਹੀਂ ਹੈਗੇ ਅੰਦਰੋਂ, ਜਿਹੜੇ ਹੈ ਹੀ ਡਿਪਰੈਸ਼ਨ ਦਾ ਸ਼ਿਕਾਰ, ਉਹਨਾਂ ਨੂੰ ਨੀਂਦ ਕਿਵੇਂ ਆ ਜਾਊਗੀ? ਤਾਂ ਮੈਂ ਰਿਪੀਟ ਕਰ ਦਿੰਦਾ ਉਹੀ ਗੱਲ ਕਿ ਦੋਨੋਂ ਕੇਸ ਹੋ ਸਕਦੇ ਆ। ਜਦੋਂ ਤੁਸੀਂ ਅੰਦਰੋਂ ਖੁਸ਼ ਨਹੀਂ, ਤੁਹਾਨੂੰ ਨੀਂਦ ਜ਼ਿਆਦਾ ਵੀ ਆ ਸਕਦੀ ਹੈ। ਤੁਸੀਂ ਦੁਨੀਆ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਹੋ, ਜ਼ਿਆਦਾ ਸੌਣ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਜ਼ਿੰਮੇਵਾਰੀਆਂ ਤੋਂ ਭੱਜਦੇ ਹੋ, ਇਹਦਾ ਮਤਲਬ ਇਹ ਵੀ ਹੋ ਸਕਦਾ। ਸੌਣ ਦਾ ਮਤਲਬ ਆ ਕਿ ਤੁਸੀਂ ਚਲੋ ਨੀਂਦ ਨਹੀਂ ਵੀ ਆ ਰਹੀ, ਲੇਟੇ ਜੇ ਰਹਿਣਾ, ਸੁਸਤੀ 'ਚ ਰਹਿਣਾ ਤੁਸੀਂ ਪਸੰਦ ਕਰਦੇ ਹੋ। ਤੇ ਕਈ ਵਾਰ ਹੁੰਦਾ ਕਿ ਜਿਹੜਾ ਬੰਦਾ ਅੰਦਰੋਂ ਖੁਸ਼ ਨਹੀਂ, ਡਿਪਰੈਸ਼ਨ ਦਾ ਸ਼ਿਕਾਰ ਆ, ਉਹਨੂੰ ਵੈਸੇ ਹੀ ਨਹੀਂ ਟੇਕ ਆਉਂਦੀ, ਉਹ ਦਿਨੇ ਤਾਂ ਕੀ ਉਹਨੂੰ ਰਾਤ ਨੂੰ ਵੀ ਨਹੀਂ ਨੀਂਦ ਆਉਂਦੀ। ਸੋ ਇਹ ਦੋਨੋਂ ਪੋਸੀਬਿਲਿਟੀਜ਼ ਹੋ ਸਕਦੀਆਂ ਨੇ ਜੀ। ਦੂਜੀ ਸੱਚਾਈ ਆ ਕਿ ਜਿਹੜੇ ਲੋਕ ਨਿੱਕੀ ਨਿੱਕੀ ਗੱਲ ਤੇ ਰੋਣ ਲੱਗ ਜਾਂਦੇ ਨੇ, ਉਹ ਲੋਕ ਸੱਚੇ ਤੇ ਸਾਫ਼ ਨੀਤ ਦੇ ਮਾਲਕ ਹੁੰਦੇ ਆ। ਇਹ ਗੱਲ ਨਾਲ ਤਾਂ ਸਹਿਮਤ ਹੋਵੋਗੇ ਤੁਸੀਂ। ਜਿਹੜੇ ਲੋਕ ਜਜ਼ਬਾਤੀ ਹੁੰਦੇ ਆ, ਉਹਨਾਂ ਨੂੰ ਛੋਟੀ ਛੋਟੀ ਗੱਲ ਆ ਉਹ ਪਿੰਚ ਕਰ ਜਾਂਦੀ ਆ ਤੇ ਉਹ ਲੋਕ ਛੋਟੀ ਛੋਟੀ ਗੱਲ ਸੋਚਦੇ ਨੇ, ਦਿਲ ਤੇ ਲਾ ਲੈਂਦੇ ਨੇ, ਫਿਰ ਰੋਂਦੇ ਨੇ, ਮਨ ਭਰ ਲੈਂਦੇ ਨੇ ਬਹੁਤ ਜਲਦੀ। ਜਿਨ੍ਹਾਂ ਦਾ ਨਿੱਕੀ ਨਿੱਕੀ ਗੱਲ ਤੇ ਮਨ ਭਰਦਾ, ਉਹ ਲੋਕ ਸ਼ਾਇਦ ਕਿਸੇ ਦਾ ਬੁਰਾ ਨਹੀਂ ਕਰ ਸਕਦੇ, ਉਹ ਦੂਜੇ ਲਈ ਮਾੜਾ ਸ਼ਾਇਦ ਕਦੇ ਨਹੀਂ ਸੋਚ ਸਕਦੇ। ਇਹ ਹੁਣ ਦੇਖੋ, ਇਹ ਖੋਜ ਕਹਿੰਦੀ ਆ, ਤੁਸੀਂ ਆਪਣੇ ਆਲੇ ਦੁਆਲਿਓਂ ਇਹ ਅੰਦਾਜ਼ਾ ਲਗਾਓ ਜਾਂ ਆਪਣੇ ਆਪ ਤੇ ਇਹ ਚੀਜ਼ ਲਾਗੂ ਕਰਕੇ ਦੇਖੋ ਕਿ ਕੀ ਇਹ ਸਹੀ ਆ, ਕੀ ਤੁਸੀਂ ਇਹੋ ਜਿਹੇ ਹੈਗੇ ਹੋ ਤੇ ਕੀ ਤੁਸੀਂ ਕਿਸੇ ਦਾ ਮਾੜਾ ਕੀਤਾ ਵਾ ਕਦੇ। ਸੋ ਆਪਣੇ ਆਪ ਤੇ ਇਹ ਐਕਸਪੈਰੀਮੈਂਟ ਕਰਕੇ ਦੇਖੋ। ਤੀਜੀ ਗੱਲ ਹੈ ਜੀ ਕਿ ਜਿਹੜੇ ਲੋਕ ਬਹੁਤ ਜ਼ਿਆਦਾ ਹੱਸਦੇ ਨੇ, ਹੋ ਸਕਦਾ ਕਿ ਉਹਨਾਂ ਦੇ ਅੰਦਰ ਬਹੁਤ ਦੁੱਖ ਲੁਕੇ ਹੋਣ। ਹੁਣ ਮੈਂ ਹੋ ਸਕਦਾ ਜਿਹੜਾ ਲਫ਼ਜ਼ ਵਰਤ ਰਿਹਾ, ਉਹ ਤਾਂ ਵਰਤ ਰਿਹਾ ਕਿ ਜਿਹੜੀ ਮੈਂ ਗੱਲ ਕਹੀ, ਇਹ ਜਿਹੜੀਆਂ ਮੈਂ ਗੱਲਾਂ ਕਰ ਰਿਹਾ, ਇਹ ਬਹੁਤੇ ਕੇਸਾਂ ਤੇ ਲਾਗੂ ਹੋ ਸਕਦੀਆਂ, ਬਹੁਤੇ ਕੇਸਾਂ ਤੇ ਨਹੀਂ ਵੀ ਲਾਗੂ ਹੋ ਸਕਦੀਆਂ, ਪਰ ਆਪਾਂ ਜਿਹੜੇ ਕੇਸਾਂ 'ਚ ਹੋ ਸਕਦੀਆਂ ਉਹ ਗੱਲ ਕਰਨੀ ਆ ਕਿ ਤੁਸੀਂ ਅਕਸਰ ਦੇਖਿਆ ਹੋਊਗਾ ਬਹੁਤ ਖੁੱਲ੍ਹ ਕੇ ਹੱਸਣ ਵਾਲੇ ਜਿਹੜੇ ਲੋਕ ਨੇ, ਉਹ ਜ਼ਰੂਰੀ ਨਹੀਂ ਕਿ ਅੰਦਰੋਂ ਦਿਲੋਂ ਵੀ ਉਹ ਖੁਸ਼ ਹੋਣ।
ਉਹਨਾਂ ਦੇ ਅੰਦਰ ਨਾ ਇੱਕ ਬਹੁਤ ਵੱਡਾ ਦੁੱਖ ਲੁਕਿਆ ਹੁੰਦਾ, ਜੋ ਉਹ ਹੰਢਾ ਕੇ ਲੋਕਾਂ ਨਾਲ ਸਾਂਝਾ ਕਰ ਕਰਕੇ ਅੱਕ ਚੁੱਕੇ ਹੁੰਦੇ ਆ ਤੇ ਹੁਣ ਉਹ ਇਸ ਸਟੇਜ ਤੇ ਪਹੁੰਚ ਚੁੱਕੇ ਹੁੰਦੇ ਆ ਕਿ ਕਿਸੇ ਨਾਲ ਦੁੱਖ ਨਹੀਂ ਫੋਲਣਾ, ਸਮਾਜ ਦੇ ਵਿੱਚ ਵਿਚਰਨਾ ਵਾ ਤਾਂ ਹੱਸ ਕੇ ਵਿਚਰਨਾ, ਕੋਈ ਆ ਕੇ ਉਹਨਾਂ ਨੂੰ ਸਵਾਲ ਨਾ ਕਰੇ ਕਿ ਤੈਨੂੰ ਦੁੱਖ ਕੀ ਆ। ਆਪਣੇ ਦੁੱਖ ਲੁਕਾਉਣ ਦੇ ਲਈ ਉਹ ਹਾਸਿਆਂ ਦਾ ਪਰਦਾ ਪਾ ਕੇ ਰੱਖਦੇ ਨੇ। ਚੌਥਾ ਪੁਆਇੰਟ ਹੈ ਜੀ, ਜਿਹੜੇ ਬੰਦੇ ਬਹੁਤ ਜ਼ਿਆਦਾ ਝੂਠ ਬੋਲਦੇ ਨੇ, ਹੋ ਸਕਦਾ ਕਿ ਉਹ ਜ਼ਿੰਦਗੀ 'ਚ ਅਸੁਰੱਖਿਅਤ ਮਹਿਸੂਸ ਕਰਦੇ ਆ, ਅਨਸੇਫ। ਹੁਣ ਦੇਖੋ, ਸਾਰੇ ਝੂਠ ਬੋਲਣ ਵਾਲੇ ਗਲਤ ਨਹੀਂ ਹੁੰਦੇ। ਕਈ ਲੋਕਾਂ ਨੂੰ ਨਾ ਆਦਤ ਹੀ ਪੈ ਜਾਂਦੀ ਆ, ਉਹ ਉੱਥੇ ਵੀ ਝੂਠ ਬੋਲਦੇ ਆ ਜਿੱਥੇ ਲੋੜ ਹੀ ਨਹੀਂ ਆ। ਉਹ ਫੈਸਲਾ ਨਹੀਂ ਕਰ ਪਾ ਰਹੇ ਕਿ ਕਿੱਥੇ ਝੂਠ ਬੋਲਣਾ, ਕਿੱਥੇ ਸੱਚ ਬੋਲਣਾ। ਉਹ ਹਰ ਗੱਲ ਤੇ ਸਫਾਈ ਦਿੰਦੇ ਆ ਝੂਠ ਬੋਲ ਕੇ। ਪਹਿਲਾਂ ਤਾਂ ਇਹ ਲੱਛਣ ਦਰਸਾਉਂਦਾ ਕਿ ਉਹ ਮਾਨਸਿਕ ਤੌਰ ਤੇ ਕਮਜ਼ੋਰ ਆ ਬੰਦਾ, ਉਹਨੂੰ ਇਲਾਜ ਦੀ ਲੋੜ ਹੋ ਸਕਦੀ ਆ, ਉਹਨੂੰ ਕਾਉਂਸਲਿੰਗ ਦੀ ਲੋੜ ਹੋ ਸਕਦੀ ਆ। ਸੋ ਜਿੱਥੇ ਉਹ ਬੰਦੇ ਦਾ ਝੂਠ ਤੁਹਾਨੂੰ ਨੁਕਸਾਨ ਨਹੀਂ ਪਹੁੰਚਾ ਰਿਹਾ, ਤੁਹਾਨੂੰ ਇਹ ਲੱਗ ਰਿਹਾ ਕਿ ਸਾਹਮਣੇ ਵਾਲੇ ਨੂੰ ਸਪੋਰਟ ਦੀ ਲੋੜ ਆ ਤੇ ਸਾਨੂੰ ਜ਼ਰੂਰ ਕਰ ਦੇਣੀ ਚਾਹੀਦੀ ਆ ਜੀ। ਪੰਜਵੀਂ ਗੱਲ ਆ ਕਿ ਜਿਹੜੇ ਲੋਕ ਘੱਟ ਬੋਲਦੇ ਨੇ, ਉਹਦਾ ਮਤਲਬ ਇਹ ਆ ਕਿ ਉਹ ਲੋਕ ਮਾਨਸਿਕ ਤੌਰ ਤੇ ਮਜ਼ਬੂਤ ਨੇ ਤੇ ਉਹ ਲੋਕ ਮੈਚੁਰਿਟੀ ਲੈਵਲ ਤੇ ਆ ਚੁੱਕੇ ਆ, ਸਮਝਦਾਰ ਹੋ ਚੁੱਕੇ ਆ। ਇਹ ਬਹੁਤ ਜ਼ਰੂਰੀ ਆ। ਜਿੰਨਾ ਤੁਸੀਂ ਘੱਟ ਬੋਲੋਗੇ, ਓਨੀ ਤੁਹਾਡੀ ਰਿਸਪੈਕਟ ਵਧੂਗੀ, ਓਨਾ ਤੁਸੀਂ ਸਕੂਨ ਨਾਲ ਭਰਦੇ ਜਾਓਗੇ, ਓਨਾ ਤੁਸੀਂ ਸ਼ਾਂਤੀ ਦੇ ਨਾਲ ਭਰਦੇ ਜਾਓਗੇ। ਕੋਈ ਤੁਹਾਡੇ ਬਾਰੇ ਕੀ ਕਹਿੰਦਾ, ਤੁਹਾਨੂੰ ਸਫਾਈਆਂ ਦੇਣ ਦੀ ਲੋੜ ਨਹੀਂ। ਕੋਈ ਤੁਹਾਡੇ ਨਾਲ ਮਾੜੀ ਕਰ ਗਿਆ, ਤੁਹਾਨੂੰ ਲੋਕਾਂ ਨੂੰ ਜਾ ਜਾ ਕੇ ਸੁਣਾਉਣ ਦੀ ਲੋੜ ਨਹੀਂ। ਜਿਹਨੇ ਮਾੜੀ ਕੀਤੀ ਆ, ਉਹ ਆਪੇ ਭੁਗਤ ਲੂਗਾ। ਸੋ ਕਿਸੇ ਬਾਰੇ ਜੇ ਤੁਸੀਂ ਗੱਲ ਵੀ ਕਰ ਰਹੇ ਹੋ ਨਾ ਜਾ ਕੇ ਵੀ ਉਹ ਮੈਨੂੰ ਐਂ ਕਹਿ ਗਿਆ, ਸਾਰੀ ਕਿਸੇ ਨੇ ਕੋਈ ਤੁਹਾਨੂੰ ਕੁਝ ਵੀ ਕਿਹਾ, ਤੁਸੀਂ ਉਹ ਸਾਰਾ ਢੰਡੋਰਾ ਉਹ ਪਿੱਟਤਾ ਵੀ ਇਹ ਬੰਦੇ ਨੇ ਮੇਰੇ ਨਾਲ ਐਂ ਕੀਤੀ ਆ, ਤਾਂ ਇਹਦੇ 'ਚ ਵੀ ਇੱਕ ਮੈਂ ਮੈਚੁਰਿਟੀ ਨਹੀਂ ਸਮਝਦਾ, ਸਮਝਦਾਰੀ ਨਹੀਂ ਸਮਝਦਾ। ਤੁਸੀਂ ਆਪਣਾ ਮਸਤ ਰਹੋ, ਪਰਮਾਤਮਾ ਤੇ ਯਕੀਨ ਰੱਖੋ। ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਪੂਰੀ ਉਮੀਦ ਆ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਚੰਗੀਆਂ ਲੱਗਦੀਆਂ ਤਾਂ ਸ਼ੇਅਰ ਕਰ ਦਿਆ ਕਰੋ, ਕਮੀਆਂ ਦੱਸ ਦਿਆ ਕਰੋ, ਆਪਣੇ ਵਿਚਾਰ ਫੀਡਬੈਕ ਜ਼ਰੂਰ ਦਿਆ ਕਰੋ। ਜਲਦੀ ਮਿਲਦਾ ਜੀ।